ਕੋਵੈਂਟਰੀ ਦੇ ਵਿੱਚ ਇੱਕ ਚਰਚ ਦੇ ਲਾਗੇ ਖੜ੍ਹੇ ਹਾਂ ਜੀ, ਜਿਹਦੀ ਛੱਤ ਕੋਈ ਨਹੀਂ। ਇਹ ਦੇਖ ਸਕਦੇ ਹੋ ਕਿ ਇਹ ਜਿਹੜੀ ਚਰਚ ਹੈ, ਇਹਦਾ ਇੱਕ ਅਲੱਗ ਇਤਿਹਾਸ ਹੈ। ਕਹਿੰਦੇ ਜਦੋਂ ਵਰਲਡ ਵਾਰ ਲੱਗੀ 1940 ਦੇ ਨੇੜੇ ਤੇੜੇ, ਉਸ ਵੇਲੇ ਜਿਹੜੇ ਲੋਕ ਸਨ, ਉਹ ਆਪਣੀ ਜਾਨ ਬਚਾਉਣ ਵਾਸਤੇ ਚਰਚ ਦੇ ਵਿੱਚ ਚਲੇ ਗਏ ਵੀ ਚਲੋ ਪਰਮੇਸ਼ਰ ਦਾ ਘਰ ਹੈ ਤੇ ਇੱਥੇ ਸਾਡਾ ਬਚਾਅ ਹੋ ਜਾਏਗਾ। ਤੇ ਜਦੋਂ ਦੁਸ਼ਮਣਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਚਰਚ ਦੇ ਉੱਤੇ ਹੀ ਬੰਬ ਸੁੱਟ ਦਿੱਤਾ ਤੇ ਪੂਰੀ ਦੀ ਪੂਰੀ ਛੱਤ ਚਰਚ ਦੀ ਉਹ ਤਹਿਸ ਨਹਿਸ ਹੋ ਗਈ, ਟੁੱਟ ਗਈ। ਇਹ ਦੇਖੋ ਜੀ ਅੰਦਰਲਾ ਹਿੱਸਾ, ਇਹ ਜੋ ਵੀ ਆਪਾਂ ਦੇਖ ਰਹੇ ਹਾਂ, ਇੱਥੇ ਛੱਤ ਹੁੰਦੀ ਸੀ ਇੱਕ ਪੂਰੀ, ਪਰ ਉਹ ਸਾਰੀ ਛੱਤ ਉਹ ਡਿਸਟਰਾਏ ਹੋ ਗਈ, ਟੁੱਟ ਗਈ ਜਦੋਂ ਬੰਬ ਵੱਜੇ। ਵਰਲਡ ਵਾਰ ਦੇ ਵਿੱਚ ਐਡਾ ਭਾਰੀ ਨੁਕਸਾਨ ਉਹ ਇਹਨਾਂ ਦੇਸ਼ਾਂ ਨੂੰ ਵੀ ਝੱਲਣਾ ਪਿਆ। ਹੁਣ ਤੱਕ ਵੀ ਆ ਤੁਸੀਂ ਵੇਖ ਸਕਦੇ ਹੋ, ਆਹ ਸ਼ੀਸ਼ੇ ਨੇ ਜਿਹੜੇ ਇਹ ਟੁੱਟੇ ਹੋਏ ਨੇ। 1940 ਦੇ ਹੀ ਉਸੇ ਵਰਲਡ ਵਾਰ ਦਾ ਜਿਹੜਾ ਇਹ ਨਤੀਜਾ ਹੈ। ਇਹ ਮੋਨੂਮੈਂਟ ਬਣਾਇਆ ਹੋਇਆ। ਇਹ ਵੇਖੋ ਜੀ, ਲੋਕੀ ਇੱਥੇ ਆਉਂਦੇ ਨੇ, ਸਕੂਲ ਵਾਲੇ ਬੱਚੇ ਆਉਂਦੇ ਨੇ ਵਿਜ਼ਿਟ ਕਰਨ, ਤੇ ਉਹਨਾਂ ਨੂੰ ਇਹ ਇਤਿਹਾਸ ਦੱਸਿਆ ਜਾਂਦਾ। ਤੇ ਪੰਜਾਬ ਦੀ ਧਰਤੀ ਤੇ ਤਾਂ ਆਪਣਾ ਕਿੰਨਾ ਹੀ ਭਾਰੀ ਇਤਿਹਾਸ ਹੈ ਜਿਹੜਾ ਦੱਸਣ ਤੋਂ ਵਾਂਝਾ ਹੈ, ਜਿਹਦੇ ਬਾਰੇ ਦੱਸਿਆ ਨਹੀਂ ਜਾਂਦਾ ਪੂਰੀ ਤਰ੍ਹਾਂ ਨਾਲ। ਪਰ ਇੱਥੇ ਇਹ ਵੇਖ ਸਕਦੇ ਹੋ ਕਿ ਗੋਰਿਆਂ ਦੇ ਬੱਚਿਆਂ ਨੂੰ ਬਕਾਇਦਾ ਪੜ੍ਹਾਇਆ ਜਾਂਦਾ, ਦੱਸਿਆ ਜਾਂਦਾ ਹੈ ਨਾ। ਇਹ ਵੇਖੋ ਜੀ, ਇੱਧਰਲੇ ਪਾਸੇ ਜਿਹੜਾ ਵੱਡਾ ਮੋਨੂਮੈਂਟ ਉਹ ਤਾਂ ਖੜ੍ਹਾ ਹੈ, ਪਰ ਕਿਤੇ ਵੀ ਹੁਣ ਇਹ ਛੱਤ ਜਿਹੜੀ ਦਿਖਾਈ ਨਹੀਂ ਦਿੰਦੀ। ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ, ਉੱਥੇ ਲੋਕੀ ਆਪਣੀ ਪ੍ਰੇ ਕਰਦੇ ਹੁੰਦੇ ਨੇ ਆ ਕੇ, ਜਿਹੜਾ ਮੇਨ ਹਿੱਸਾ ਜਿੱਥੇ ਕ੍ਰੋਸ ਬਣਿਆ, ਉੱਥੇ ਆ ਕੇ ਲੋਕੀ ਪ੍ਰੇ ਕਰਦੇ ਹੋਣੇ। ਪਰ ਇਹ ਸਾਰੇ ਦਾ ਸਾਰਾ ਹੁਣ ਤਹਿਸ ਨਹਿਸ ਹੋ ਚੁੱਕਾ, ਟੁੱਟ ਚੁੱਕਾ। ਸਿਰਫ ਕੁਝ ਕੁਝ ਅੰਸ਼ ਜਿਹੜੇ ਸ਼ੀਸ਼ਿਆਂ ਦੇ ਰੂਪ ਦੇ ਵਿੱਚ ਉਹ ਬਾਕੀ ਰਹਿ ਗਏ ਨੇ, ਬਾਕੀ ਸਭ ਕੁਝ ਉਹ ਤਹਿਸ ਨਹਿਸ। ਆਹ ਜਿਹੜੀਆਂ ਇਹ ਦੇਖ ਰਹੇ ਹੋ, ਇੱਥੇ ਪਿੱਲਰ ਹੁੰਦੇ ਸੀ ਵੱਡੇ ਵੱਡੇ, ਇੱਥੇ, ਉੱਧਰ, ਉੱਧਰਲੇ ਪਾਸੇ ਇਹ ਪਿੱਲਰ ਹੁੰਦੇ ਸੀ, ਪਰ ਸਾਰੇ ਪਿੱਲਰਾਂ ਸਮੇਤ ਉਹ ਛੱਤ ਟੁੱਟ ਚੁੱਕੀ ਤੇ ਕਿੱਡੇ ਬੰਬ ਮਾਰੇ ਹੋਣੇ ਤੇ ਉਹਦਾ ਅੰਦਾਜ਼ਾ ਵੀ ਕੋਈ ਨਹੀਂ ਹੈ। ਤੇ ਇੱਕ ਚੀਜ਼ ਤੁਹਾਨੂੰ ਬਾਹਰਲੇ ਪਾਸੇ ਦਿਖਾਉਂਦੇ ਹਾਂ ਕਿ ਇਹਨਾਂ ਦੀ ਜਿਹੜੀ ਕਲਾਕਾਰੀ ਹੈ ਉਹ ਕਿਹੋ ਜਿਹੀ ਹੈ। ਇਹ ਤੁਸੀਂ ਦੇਖੋ ਕਿ ਬਾਹਰਲੇ ਪਾਸੇ ਇੱਕ ਤਾਂ ਪਹਿਲਾਂ ਤਾਂ ਇਹ ਦੇਖੋ ਜੀ ਵੀ ਇੱਥੇ ਵੀ ਇਹਨਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਆਹ ਮੂੰਹ ਬਣਾਏ ਹੋਏ ਨੇ, ਕਿੰਨੇ ਪਿਆਰੇ ਮੀਨਾਕਾਰੀ ਜਿਹੜੀ ਕੀਤੀ ਆ। ਉੱਪਰ ਤੱਕ ਵੀ ਜੇਕਰ ਨਿਗਾਹ ਮਾਰੀਏ, ਬੜੀ ਬਰੀਕੀ ਦੇ ਨਾਲ ਇਹਨਾਂ ਨੇ ਮੀਨਾਕਾਰੀ ਕੀਤੀ ਹੋਈ ਆ। ਤੇ ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਂਦੇ ਹਾਂ। ਇਹ ਅਸੀਂ ਬਾਹਰ ਆਏ ਹਾਂ ਜੀ, ਇਹ ਆਹ ਦੇਖੋ, ਇਹ ਜੇਕਰ ਤੁਹਾਡੀ ਨਿਗਾਹ ਪਵੇ, ਆਹ ਦੇਖੋ ਮੂੰਹ ਬਣਾਏ ਹੋਏ ਨੇ, ਬੜੇ ਸੋਹਣੇ ਮੀਨਾਕਾਰੀ ਜਿਹੀ ਕੀਤੀ ਹੋਈ ਹੈ। ਤੇ ਬਿਲਕੁਲ ਇੱਧਰ ਵੀ ਇੱਥੇ ਇਹ ਤੁਸੀਂ ਦੇਖੋ, ਇੱਥੇ ਵੀ ਆ ਬੜੀ ਸੋਹਣੀ ਆ ਚਿਹਰਿਆਂ ਦੀ ਆਕ੍ਰਿਤੀਆਂ ਬਣਾਈਆਂ ਹੋਈਆਂ, ਮੂੰਹ ਜਿਹੇ ਬਣਾਏ ਹੋਏ ਨੇ, ਟੁੱਟੇ ਹੋਏ ਸ਼ੀਸ਼ੇ ਨੇ ਉਦੋਂ ਦੇ ਹੀ।
ਵਿਸ਼ਵ ਯੁੱਧ ਦੇ ਵਿੱਚ ਸਭ ਕੁਝ ਤਹਿਸ ਨਹਿਸ ਹੋ ਚੁੱਕਾ। ਇਹ ਇਹਨਾਂ ਨੇ ਲਾਇਆ ਵੀ ਹੋਇਆ welcome to Coventry ਇਸ ਦੇ ਵਿੱਚ। ਇਹ ਦੇਖੋ ਜੀ, ਸਿਰਫ ਅਵਸ਼ੇਸ਼ ਬਾਕੀ ਰਹਿ ਗਏ ਨੇ ਟੁੱਟੇ ਹੋਏ। ਸੋ ਸੇਧ ਲੈਣੀ ਚਾਹੀਦੀ ਹੈ ਸਾਨੂੰ ਵੀ, ਆਪਣੀਆਂ ਜਿਹੜੀਆਂ ਵਿਰਾਸਤੀ ਨਿਸ਼ਾਨੀਆਂ ਨੇ ਉਹਨਾਂ ਨੂੰ ਸਾਂਭਣਾ ਚਾਹੀਦਾ, ਆਉਣ ਵਾਲੀ ਪੀੜ੍ਹੀਆਂ ਨੂੰ ਸਾਨੂੰ ਵੀ ਦੱਸਣਾ ਚਾਹੀਦਾ ਹੈ। ਇਹ ਵੇਖੋ ਜੀ, ਇੱਥੇ ਜੋ ਜਿਹੜਾ ਕਰੋਸ ਹੈ ਉਹ ਵੀ ਇਹਨਾਂ ਨੇ ਸਾਂਭਿਆ ਹੋਇਆ ਲੱਕੜ ਦਾ। ਹਾਂਜੀ, ਜਿਹੜਾ ਅੱਗ ਲੱਗ ਕੇ ਉਸ ਵੇਲੇ ਸੜ ਗਿਆ ਹੋਣਾ। ਪਿੱਛੇ ਲਿਖਿਆ ਫਾਦਰ ਫੋਰਗਿਵ, ਹੇ ਪਿਤਾ ਜੀ ਸਾਨੂੰ ਮਾਫ ਕਰਿਓ। ਸਭ ਕੁਝ ਇਹਨਾਂ ਨੇ ਉੱਦਾਂ ਹੀ ਸਾਂਭਿਆ ਹੋਇਆ, ਕੋਈ ਦੁਬਾਰਾ ਉਸਾਰੀ ਨਹੀਂ ਕੀਤੀ। ਇਹ ਵੱਡੀ ਗੱਲ ਹੈ, ਨਹੀਂ ਤਾਂ ਜੇ ਕਿਤੇ ਸਾਡੇ ਵਾਲੇ ਹੁੰਦੇ ਉਹਨਾਂ ਨੇ ਦੁਬਾਰਾ ਸੰਗਮਰਮਰ ਲਾ ਕੇ ਉਸਾਰੀ ਕਰ ਦੇਣੀ ਸੀ, ਕਿਉਂਕਿ ਆਪਾਂ ਤਾਂ ਗੋਲੀਆਂ ਦੇ ਨਿਸ਼ਾਨ ਤੱਕ ਵੀ ਉਹ ਵੀ ਨਹੀਂ ਆਪਾਂ ਰੱਖੇ, ਪਰ ਇਹਨਾਂ ਨੇ ਉਸੇ ਪ੍ਰਕਾਰ ਰੱਖਿਆ। ਢਹਿ ਚੁੱਕੀ ਮਸਜਿਦ ਦੁਬਾਰਾ ਨਹੀਂ ਬਣਾਈ, ਪਰ ਉਸ ਦੀ ਥਾਂ ਤੇ ਸਾਈਡ ਤੇ ਇੱਕ ਨਵੀਂ ਚਰਚ ਬਣਾਈ ਹੈ ਤੇ ਉਸ ਚਰਚ ਦੇ ਆਪਾਂ ਦਰਸ਼ਨ ਕਰਦੇ ਹਾਂ ਜਾ ਕੇ। ਇਹ ਦੇਖੋ ਜੀ, ਉਹ ਬੜਾ ਸੁੰਦਰ ਇੱਕ ਬੁੱਤ ਇਹਨਾਂ ਨੇ ਰੱਖਿਆ ਹੋਇਆ, ਡਿੱਗ ਚੁੱਕਾ ਸੀ। ਉਸੇ ਪ੍ਰਕਾਰ ਉੱਦਾਂ ਦਾ ਉੱਦਾਂ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਜੀ।
And it was supposed to go, I think, in where Brown's used to be.
ਇਹ ਦੇਖੋ ਜੀ, ਇੱਧਰਲੇ ਪਾਸੇ ਨਵਾਂ ਚਰਚ ਬਣਾਇਆ ਹੋਇਆ। ਛੱਤ ਵੇਖੋ ਜੀ ਕਿੱਡੀ ਉੱਚੀ ਹੈ, ਤੇ ਜਿਹੜਾ ਵਰਲਡ ਵਾਰ ਦੇ ਵਿੱਚ ਢਾਇਆ ਤੇ ਉਹਦੀ ਛੱਤ ਵੀ ਤਕਰੀਬਨ ਇੰਨੀ ਹੋਵੇਗੀ ਜਿਹੜਾ ਡਿਸਟਰੋਏ ਕੀਤਾ ਗਿਆ। ਇਹ ਨਵੇਂ ਚਰਚ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ।
Welcome, thank you.
ਇਹ ਉਹਨਾਂ ਦੀਆਂ ਟੀ-ਸ਼ਰਟਾਂ ਤੇ ਸਕਾਰਫ ਵਗੈਰਾ। ਪਿਆਨੋ ਚੱਲ ਰਿਹਾ ਇੱਥੇ ਹੁਣ। ਇੱਥੇ ਵੇਖੋ ਉਹਨਾਂ ਦੀ ਜੋ ਪੂਜਾ ਦਾ ਢੰਗ ਹੈ, ਦੀਵੇ ਲਾਏ ਜਾ ਰਹੇ ਨੇ, ਪ੍ਰਭੂ ਨੂੰ ਯਾਦ ਕੀਤਾ ਜਾ ਰਿਹਾ, ਪ੍ਰਭੂ ਈਸਾ ਮਸੀਹ ਜੀ ਨੂੰ। ਇਹ ਦੇਖੋ। ਪਰਮੇਸ਼ਰ ਦੀ ਬੰਦਗੀ ਕਰਨ ਦਾ ਇੱਕ ਢੰਗ।
ਤੇ ਇੱਧਰ ਨਵੀਂ ਚਰਚ ਤੋਂ ਇਲਾਵਾ ਜੋ ਪੁਰਾਣੀ ਢਹਿ ਚੁੱਕੀ ਚਰਚ ਸੀ, ਉਹ ਇੱਧਰਲੇ ਪਾਸੇ ਆ, ਜੋ ਆਪਾਂ ਵੇਖ ਰਹੇ ਹਾਂ। ਇੱਧਰ ਨਵੀਂ ਚਰਚ ਹੈ ਜੀ, ਤੇ ਇਹ ਹੈ ਪੁਰਾਣੀ ਚਰਚ ਜਿਹੜੀ ਢਹਿ ਚੁੱਕੀ ਸੀ। ਉਸੇ ਪ੍ਰਕਾਰ ਇਹਨਾਂ ਨੇ ਸਾਂਭ ਕੇ ਰੱਖੀ ਆ, ਸਾਈਡ ਦੇ ਉੱਤੇ ਨਵੀਂ ਚਰਚ ਬਣਾ ਦਿੱਤੀ। ਤੇ ਸਾਨੂੰ ਵੀ ਕਿਤੇ ਨਾ ਕਿਤੇ ਸੇਧ ਲੈਣੀ ਚਾਹੀਦੀ ਹੈ ਵੀ ਜਿਹੜੀਆਂ ਸਾਡੀਆਂ ਪੁਰਾਤਨ ਨਿਸ਼ਾਨੀਆਂ ਨੇ, ਵਿਰਾਸਤਾਂ ਨੇ, ਉਹਨੂੰ ਆਪਾਂ ਸਾਂਭ ਕੇ ਰੱਖੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।